ਐਤਕੀ ਅਸੀਂ ਪੰਥ ਨੂੰ ਵੋਟਾਂ ਪਾਉਣੀਆਂ ਵਾ ਤੇ ਸਾਰੀਆਂ ਦੂਜੀਆਂ ਪਾਰਟੀਆਂ ਦਾ ਬਾਈਕਾਟ ਕੀਤਾ ਜਾਂਦਾ ਪਿਆ ਵਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਐਤਕੀ ਵੋਟ ਪਾਉਣੀ ਆ। ਤੇ ਇੱਕ ਉਹਨਾਂ ਨੇ ਮਾੜਾ ਕੰਮ ਵੀ ਕੋਈ ਨਹੀਂ ਕੀਤਾ। ਇੱਥੇ ਬਹੁਤ ਹੀ ਵਧੀਆ ਸੰਯੋਗ ਮਿਲਦਾ ਵਾ, ਸਾਰੇ ਮਤਲਬ ਪਿੰਡਾਂ ਵੱਲੋਂ ਵਧੀਆ ਸਾਰੇ ਹੀ ਆ ਤੇ ਬਹੁਤ ਖੁਸ਼ੀ ਦੀ ਗੱਲ ਆ, ਮਾਣ ਆਪਦੇ ਆਪ ਨੂੰ ਮਹਿਸੂਸ ਹੁੰਦਾ ਹੈ।
ਹੂੰ
ਤੇ ਨਸ਼ੇ ਜਿਹੜੇ ਮਤਲਬ ਕਰਦੇ ਸੀ ਉਹਨਾਂ ਨੂੰ ਹਟਾਉਂਦੇ ਰਹੇ ਨਸ਼ੇ ਤੋਂ, ਕਿਉਂਕਿ ਪਹਿਲਾਂ ਆਪਾਂ ਵੀ ਮਤਲਬ ਡੈਡੀ ਉਹਨਾਂ ਦੇ ਪਿੱਛੇ ਲੱਗ ਕੇ ਜਿੱਥੇ ਆਂਦੇ ਹੁੰਦੇ ਵੋਟ ਪਾਉਂਦੇ ਰਹੇ ਆ।
ਹੂੰ
ਤੇ ਬਹੁਤ ਹੀ ਜ਼ਿਆਦਾ ਲੀਡ ਨਾਲ ਭਾਈ ਅੰਮ੍ਰਿਤਪਾਲ ਸਿੰਘ ਜਿੱਤਣਗੇ, ਪਰ ਐਤਕੀ ਨਹੀਂ, ਐਤਕੀ ਪੰਥ ਦੇ ਨਾਲ ਆ। ਜਿੱਦਾਂ ਵੀ ਜੋ ਵੀ ਵਾਹਿਗੁਰੂ ਦਾ ਹੁਕਮ ਆ, ਅਸੀਂ ਉਹਨਾਂ ਦੇ ਨਾਲ ਆ। ਯੂਥ ਦੇ ਵਿੱਚ ਵੇਖੋ ਜੀ ਬਹੁਤ ਸਾਰਾ ਉਤਸ਼ਾਹ ਵਾ, ਠੀਕ ਆ।
ਭਾਈ ਅੰਮ੍ਰਿਤਪਾਲ ਸਿੰਘ ਵੋਟਾਂ ਦੇ ਵਿੱਚ ਖੜੇ ਨੇ ਤੇ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਕਿਸ ਤਰ੍ਹਾਂ ਨਾਲ ਇੱਥੇ ਚੋਣ ਮੁਹਿੰਮ ਭਖੀ ਹੋਈ ਹੈ, ਉਹਨਾਂ ਨੂੰ ਪੁੱਛਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਬਹੁਤ ਹੀ ਵਧੀਆ ਸੰਯੋਗ ਮਿਲਦਾ ਵਾ, ਸਾਰੇ ਮਤਲਬ ਪਿੰਡਾਂ ਵੱਲੋਂ ਵਧੀਆ ਸਾਰੇ ਹੀ ਆ ਕਿ ਸਾਰੀਆਂ ਦੂਜੀਆਂ ਪਾਰਟੀਆਂ ਦਾ ਬਾਈਕਾਟ ਕੀਤਾ ਜਾਂਦਾ ਪਿਆ ਵਾ ਤੇ ਬਹੁਤ ਖੁਸ਼ੀ ਦੀ ਗੱਲ ਆ, ਮਾਣ ਆਪਦੇ ਆਪ ਨੂੰ ਮਹਿਸੂਸ ਹੁੰਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਤਕੀ ਵੋਟ ਪਾਉਣੀ ਆ, ਕਿਉਂਕਿ ਪਹਿਲਾਂ ਆਪਾਂ ਵੀ ਮਤਲਬ ਡੈਡੀ ਉਹਨਾਂ ਦੇ ਪਿੱਛੇ ਲੱਗ ਕੇ ਜਿੱਥੇ ਆਂਦੇ ਹੁੰਦੇ ਵੋਟ ਪਾਉਂਦੇ ਰਹੇ ਆ, ਪਰ ਐਤਕੀ ਆਪਦੇ ਖੁਦ ਨੂੰ ਮਹਿਸੂਸ ਹੋਣ ਦਿਆ ਵਾ ਕਿ ਐਤਕੀ ਅਸੀਂ ਪੰਥ ਨੂੰ ਵੋਟ ਪਾਉਣੀ ਆ।
ਹੂੰ ਹੂੰ
ਹਾਂਜੀ, ਤੇ ਇੱਕ ਉਹਨਾਂ ਨੇ ਮਾੜਾ ਕੰਮ ਵੀ ਕੋਈ ਨਹੀਂ ਕੀਤਾ। ਮੰਨ ਲਓ ਆਪਾਂ ਨੂੰ ਅੰਮ੍ਰਿਤ ਛਕਾਉਂਦੇ ਰਹੇ ਆ, ਠੀਕ ਆ, ਤੇ ਨਸ਼ੇ ਜਿਹੜੇ ਮਤਲਬ ਕਰਦੇ ਸੀ ਉਹਨਾਂ ਨੂੰ ਹਟਾਉਂਦੇ ਰਹੇ ਨਸ਼ੇ ਤੋਂ, ਠੀਕ ਆ, ਵਧੀਆ ਸੀ ਉਹ। ਤੇ ਮੰਨ ਲਓ ਇਹ ਸਰਕਾਰਾਂ ਵਾ, ਸਰਕਾਰਾਂ ਤੋਂ ਸਾਰਾ ਕੁਝ ਆਉਂਦਾ ਵਾ, ਚਿੱਟਾ ਸਾਰਾ ਕੁਝ ਇਹੋ ਵੇਚਣ ਦੀਆਂ ਵਾ। ਤੇ ਭਾਈ ਅੰਮ੍ਰਿਤਪਾਲ ਹੋਣੀ ਤੇ ਵਧੀਆ ਸੀ, ਤੇ ਮੰਨ ਲਓ ਇਹ ਆਪਣਾ ਅੰਮ੍ਰਿਤ ਛਕਾਉਂਦੇ ਸੀ ਤੇ ਤਾਂ ਕਰਕੇ ਫਿਰ ਇਹਨਾਂ ਨੂੰ ਵੋਟ ਪਾਉਣੀ ਹੈ।
ਕਿੰਨਾ ਕੁ ਹੁੰਗਾਰਾ ਮਿਲ ਰਿਹਾ ਵੀਰੇ? ਜਿਵੇਂ ਹੁਣ ਆਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਆਗੂ ਸੀਗੇ, ਜਿਹੜੇ ਮੇਨ ਚੋਣ 'ਚ ਖੜੇ ਸੀ, ਉਹ ਵੀ ਬੈਠ ਗਏ, ਉਹਨਾਂ ਦਾ ਵੀ ਸਮਰਥਨ ਮਿਲ ਗਿਆ।
ਹਾਂਜੀ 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 ਹਾਂਜੀ
ਹੋਰ ਕਿੰਨਾ ਕੁ ਜੋਸ਼ ਹੈ?
ਮੈਂ ਨਾ ਪਿੰਡਾਂ ਪਿੰਡਾਂ ਦੇ ਵਿੱਚ ਇੰਡੀ ਕੀ ਵਾਹਿਗੁਰੂ ਗੁਰੂ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਜੇ ਤੇ ਬਹੁਤ ਹੀ ਜ਼ਿਆਦਾ ਲੀਡ ਨਾਲ ਭਾਈ ਅੰਮ੍ਰਿਤਪਾਲ ਸਿੰਘ ਜਿੱਤਣਗੇ ਤੇ ਮਹਾਰਾਜ ਦੀ ਕਿਰਪਾ ਪੂਰੀ।
ਅੱਛਾ, ਇਸ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਆਪਣਾ ਜਿਹੜਾ ਉਹ ਬਾਦਲ ਹੈ, ਉਹਦਾ ਵੀ ਕੈਂਡੀਡੇਟ ਖੜਾ ਹੈ, ਉਹਦੀ ਕੀ ਸਥਿਤੀ ਹੈ?
ਹਾਂਜੀ ਹਾਂਜੀ। ਇਹ ਵੇਖੋ ਜੀ, ਮੇਰਾ ਡੈਡੀ ਖੁਦ ਸਰਪੰਚ ਆ ਕੱਚੇ ਪੱਕੇ ਤੋਂ, ਠੀਕ ਆ, ਤੇ ਉਹ ਆਪਣੇ ਨਗਰ ਦੇ ਵਿੱਚ ਆਏ ਵੀ ਹੈਗੇ ਸੀ ਤੇ ਆਪਾਂ ਉਹਨਾਂ ਨੂੰ ਖੁਦ ਸਿੱਧਾ ਕਿਹਾ ਵਾ ਕਿ ਨਹੀਂ ਸਾਡੇ ਮਤਲਬ ਮੇਰੇ ਪਾਪਾ ਨੇ ਵੀ ਕਿਹਾ ਵਾ ਕਿ ਨਹੀਂ ਸਾਡੇ ਘਰੋਂ ਤੁਹਾਨੂੰ ਕੋਈ ਵੋਟ ਨਹੀਂ ਪੈਣੀ, ਐਤਕੀ ਅਸੀਂ ਪੰਥ ਨੂੰ ਵੋਟਾਂ ਪਾਉਣੀਆਂ ਵਾ, ਕਿਉਂਕਿ ਬਹੁਤ ਟਾਈਮ ਸਾਨੂੰ ਪੰਦਰਾਂ ਵੀਹ ਸਾਲ ਹੋ ਚੱਲੇ ਆ ਮਤਲਬ ਵੋਟਾਂ ਪਾਉਂਦਿਆਂ ਨੂੰ, ਪਰ ਐਤਕੀ ਨਹੀਂ, ਐਤਕੀ ਪੰਥ ਦੇ ਨਾਲ ਆ।
ਹੂੰ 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 ਹੂੰ
ਜਿੱਦਾਂ ਵੀ ਜੋ ਵੀ ਵਾਹਿਗੁਰੂ ਦਾ ਹੁਕਮ ਆ, ਅਸੀਂ ਉਹਨਾਂ ਦੇ ਨਾਲ ਆ। ਹਾਂਜੀ
ਤੇ ਹੁਣ ਵੋਟਾਂ ਪਾ ਕੇ ਆਪਾਂ ਨੇ ਐ ਅੰਮ੍ਰਿਤਪਾਲ ਨੂੰ ਬਾਹਰ ਲਿਆਉਣਾ ਹੈ, ਆਪਣੇ ਭਾਈ ਸਾਹਿਬ ਨੂੰ, ਤੇ ਉਹਦੇ ਨਾਲ ਆਪਣੇ ਯੂਥ ਦੇ ਵਿੱਚ ਕਿੰਨਾ ਕੁ ਜੋਸ਼ ਹੈ?
ਹਾਂਜੀ ਹਾਂਜੀ ਹਾਂਜੀ। ਯੂਥ ਦੇ ਵਿੱਚ ਵੇਖੋ ਜੀ ਬਹੁਤ ਸਾਰਾ ਉਤਸ਼ਾਹ ਵਾ, ਠੀਕ ਆ। ਚਲੋ ਅਸੀਂ ਵੀ ਉਹਨਾਂ ਨੂੰ ਵੇਖ ਕੇ ਹੁਣ ਸਹਿਜੇ ਸਹਿਜੇ ਪਰਲੋ ਪਰਨੇ ਬੰਨੇ ਸ਼ੁਰੂ ਕੀਤੇ ਆ।
ਹੂੰ
ਵਾਹਿਗੁਰੂ ਕਿਰਪਾ ਕਰੇ ਕੇਸ ਰੱਖਾਂਗੇ, ਸਾਰਾ ਕੁਝ ਕਰਾਂਗੇ, ਵਾਹਿਗੁਰੂ ਕਿਰਪਾ ਕਰੇ ਅੰਮ੍ਰਿਤ ਛਕਾਂਗੇ ਤੇ ਇਦਾਂ ਹੀ ਹੌਸਲਾ ਮਿਲਦਾ ਵੇਖ ਕੇ। ਹਾਂਜੀ
ਜਿਹੜਾ ਆਪਣੇ ਮਤਲਬ ਅਹ ਨੌਜਵਾਨ ਨੇ, ਜਿਵੇਂ ਆ ਪਿੰਡ ਦੇ ਵਿੱਚ ਇਕੱਠ ਕ- ਇਹ ਆਪਣੇ ਆਪ ਹੀ ਹੋ ਰਿਹਾ ਹੈ, ਕੋਈ ਮੀਡੀਆ ਦਿਖਾ ਰਿਹਾ ਹੈ?
ਹਾਂਜੀ, ਵਾਹਿਗੁਰੂ ਦੀ ਕਿਰਪਾ ਜੀ। ਨਹੀਂ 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 ਜੀ, ਆ ਸਾਰਾ ਕੁਝ ਇਕੱਠ ਜਿਹੜਾ ਹੋ ਰਿਹਾ ਆਪਣੇ ਆਪ ਹੀ ਹੋ ਰਿਹਾ ਵਾ, ਕਿ ਮਤਲਬ ਕੋਈ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਠੀਕ ਆ।
ਹੂੰ
ਸਾਰੇ ਮਤਲਬ ਵੀਰਾਂ ਸੰਯੋਗ ਮਿਲਦੇ ਵਾ, ਸਗੋਂ ਸਾਰੇ ਵੀਰ ਇਹ ਕਹਿੰਦੇ ਪਏ ਪਿੰਡਾਂ ਦੇ ਵਿੱਚ ਵੀ ਆਪਾਂ ਜਾਂਦੇ ਆ, ਉਹ ਕਹਿੰਦੇ ਆ ਕਿ ਮਤਲਬ ਹੋਰ ਕਿਸੇ ਪਾਰਟੀ ਦਾ ਬੂਥ ਨਹੀਂ ਲੱਗਣਾ, ਬੂਥ ਲੱਗੂਗਾ ਇਕੱਲਾ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਹੀ ਲੱਗੂਗਾ, ਤੇ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਵੋਟ ਪਾ ਕੇ ਤੇ ਉਹ ਜਿੱਤਣਗੇ।
ਅੱਛਾ ਜੀ।
ਹਾਂਜੀ।
ਇਸ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ। ਭਾਈ ਅੰਮ੍ਰਿਤਪਾਲ ਸਿੰਘ ਨੂੰ ਪੂਰੀ ਸਪੋਰਟ ਮਿਲ ਰਹੀ ਹੈ ਤੇ ਲੱਗਦਾ ਹੈ ਕਿ ਹੋਰ ਪਾਰਟੀਆਂ ਦੀਆਂ ਜਿਹੜੀਆਂ ਪੇਟੀਆਂ ਨੇ ਖਾਲੀ ਉਹ ਮਿਲਣਗੀਆਂ ਔਰ ਇਸੇ ਤਰ੍ਹਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਧੰਨਵਾਦ।